ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵਾਹਿਗੁਰੂ ਜੀ, ਆ ਤੁਸੀਂ ਵੇਖ ਸਕਦੇ ਹੋ, ਰਾਤ ਦੇ 1:45 ਵੱਜ ਚੁੱਕੇ ਨੇ ਤੇ ਸੰਗਤ ਫਿਰ ਵੀ ਆ ਰਹੀ ਹੈ। ਵੇਖੋ ਜੀ, ਰਾਤ ਦੇ 1:45 ਹੋ ਚੁੱਕੇ ਨੇ, ਸੰਗਤ ਆ ਰਹੀ ਹੈ ਜੀ। ਵੇਖੋ ਜੀ, 24 ਘੰਟੇ ਲਗਾਤਾਰ ਲੰਗਰ ਚੱਲਦਾ ਹੈ।
ਰਹਿਣ ਦੇ, ਮੇਰੀ ਕੋਲੇ ਕੱਟ ਨਾ, ਮੈਂ ਨਹੀਂ, ਉਹ ਪਹਿਲੇ ਬਣਾ ਲੈਂਦੇ। ਮੈਂ ਕਹਿੰਦਾ ਪ੍ਰੇਮ ਪਾਈ ਨਾ ਵੇਚ।
ਰਾਤ ਦੇ 1:45 ਹੋ ਚੁੱਕੇ ਨੇ ਤੇ ਸੰਗਤ ਆ ਰਹੀ ਹੈ ਜੀ, ਤੇ 24 ਘੰਟੇ ਲਗਾਤਾਰ ਲੰਗਰ ਚੱਲਦਾ ਹੈ।